ਜਿਹੜੇ ਨਵੇਂ ਮੁੰਡੇ ਕੁੜੀਆਂ ਅੱਜ ਦੀ ਡੇਟ ਦੇ ਵਿੱਚ Love Marriage ਕਰਾਉਣਾ ਚਾਹੁੰਦੇ ਆ ਤੇ ਉਹਨਾਂ ਨੂੰ ਇਹ ਕਨਫਿਊਜ਼ਨ ਹੈ ਕਿ ਉਹਨਾਂ ਦੀ ਜਿਹੜੀ ਜਨਮ ਮਿਤੀ ਹੈ, ਉਹਨਾਂ ਦੇ ਵੱਖ-ਵੱਖ ਸਰਟੀਫਿਕੇਟਸ ਦੇ ਉੱਪਰ ਜਿਹੜੀ ਹੈ ਉਹ ਵੱਖ-ਵੱਖ ਜਿਹੜੀ ਉਹ ਮੈਂਸ਼ਨ ਕੀਤੀ ਹੋਈ ਹੈ। ਤਾਂ ਇੱਥੇ ਇਹ ਦੱਸਣਾ ਜ਼ਰੂਰੀ ਹੈ ਕਿ ਜੇ ਤੁਹਾਡਾ ਕੋਈ ਆਧਾਰ ਕਾਰਡ ਹੈ, ਉਹਦੇ ਵਿੱਚ ਜੇ ਕੋਈ ਜਨਮ ਮਿਤੀ ਲਿਖੀ ਗਈ ਹੈ ਤਾਂ ਉਹ ਆਪਣੇ ਆਪ ਦੇ ਵਿੱਚ ਕੋਈ ਜਨਮ ਮਿਤੀ ਨੂੰ ਪ੍ਰੂਫ ਕਰਨ ਦਾ ਕੋਈ ਵੈਲਿਡ ਡਾਕੂਮੈਂਟ ਨਹੀਂ ਹੈ। ਇਸ ਦੇ ਨਾਲ ਹੀ ਜੇ ਤੁਹਾਡੇ ਕੋਲ ਤੁਹਾਡਾ ਕੋਈ ਜਨਮ ਸਰਟੀਫਿਕੇਟ ਹੈ ਜਾਂ ਫਿਰ ਤੁਹਾਡਾ ਕੋਈ 10ਵੀਂ ਦਾ ਸਰਟੀਫਿਕੇਟ ਆ, ਜੇ ਉਹਨਾਂ ਉੱਤੇ ਵੀ ਵੱਖ-ਵੱਖ ਜਿਹੜੀ ਆ ਉਹ ਜਨਮ ਮਿਤੀ ਲਿਖੀ ਹੋਈ ਆ, ਤਾਂ ਤੁਸੀਂ ਇਹਨਾਂ ਦੋਨਾਂ ਵਿੱਚੋਂ ਆਪਦੇ ਜਨਮ ਸਰਟੀਫਿਕੇਟ ਤੇ ਜਿਹੜਾ ਤੁਹਾਡਾ 10ਵੀਂ ਦਾ ਸਰਟੀਫਿਕੇਟ, ਉਹਨਾਂ ਵਿੱਚੋਂ ਇੱਕ ਸਰਟੀਫਿਕੇਟ ਕੋਰਟ ਦੀ ਫਾਈਲ ਦੇ ਨਾਲ ਜਿਹੜਾ ਉਹ ਲਾ ਕੇ ਤੁਸੀਂ ਪ੍ਰੋਸੀਡ ਕਰ ਸਕਦੇ ਹੋ ਤੇ ਉਹੀ ਜਿਹੜੀ ਤੁਹਾਡੀ ਜਨਮ ਮਿਤੀ ਉਹ ਮੰਨੀ ਜਾਊਗੀ, ਉਹੀ ਤੁਹਾਡੀ ਜਨਮ ਮਿਤੀ ਜਿਹੜੀ ਹੈ ਉਹ ਵੈਲਿਡ ਡਿਕਲੇਅਰ ਕੀਤੀ ਜਾਊਗੀ ਤੇ ਕੋਰਟ ਜਿਹੜੀ ਹੈ ਉਸੇ ਦੇ ਬਿਹਾਫ ਦੇ ਉੱਤੇ ਹੀ ਜਿਹੜਾ ਤੁਹਾਨੂੰ ਉਹ Love Marriage ਦਾ ਜਿਹੜਾ ਪ੍ਰੋਸੀਡਿੰਗ ਹੈ ਉਹਦੇ ਵਿੱਚ ਇਨਵੋਲਵ ਕਰਕੇ ਤੁਹਾਨੂੰ ਰਿਲੀਫ ਜਿਹੜਾ ਉਹ ਗ੍ਰਾਂਟ ਕਰ ਦੂਗੀ। ਧੰਨਵਾਦ।